Audio Jungle.
ਮੁਕਤਸਰ ਦੀਆਂ ਖੇਤੀ ਸੂਚਨਾਵਾਂ YouTube channel ਤੇ ਜੁੜੇ ਹੋਏ ਕਿਸਾਨ ਵੀਰਾਂ ਦਾ ਅਸੀਂ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ ਆਪਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਿਵੇਂ ਕਿ ਕਿਸਾਨ ਵੀਰੋ ਤੁਹਾਨੂੰ ਪਤਾ ਹੈ, ਆਪਾਂ ਗੁਰੂ ਪੀਰਾਂ ਦੀ ਧਰਤੀ ਉੱਪਰ ਰਹਿ ਰਹੇ ਹਾਂ ਤੇ ਸਾਡੇ ਗੁਰੂ ਪੀਰਾਂ ਨੇ ਧਰਤੀ ਨੂੰ ਮਾਤਾ ਤੇ ਪਾਣੀ ਨੂੰ ਪਿਓ ਦਾ ਦਰਜਾ ਦਿੱਤਾ ਹੈ। ਪਰ ਅੱਜ ਦੇ ਸਮੇਂ ਵਿੱਚ ਅਸੀਂ ਆਪਣੇ ਸਵਾਰਥ ਲਈ ਇਸ ਨੂੰ ਦਿਨੋਂ ਦਿਨ ਪਲੀਤ ਕਰਦੇ ਜਾ ਰਹੇ ਹਾਂ। ਪਰ ਆਉਣ ਵਾਲੇ ਸਮੇਂ ਵਿੱਚ ਜਿਵੇਂ ਕਿ ਵਾਤਾਵਰਨ ਬਚਾਉਣ ਲਈ ਵੱਖ-ਵੱਖ ਅਦਾਰਿਆਂ ਵੱਲੋਂ, ਸਰਕਾਰ ਵੱਲੋਂ ਰੌਲਾ ਪੈ, ਤਾਂ ਸਾਨੂੰ ਆਪਣੇ ਰਵਾਇਤੀ ਢੰਗ ਜਾਂ ਜਿਹੜੇ ਗੁਰੂ ਦੁਆਰਾ, ਗੁਰੂ ਪੀਰਾਂ ਦੁਆਰਾ ਸਿਖਾਏ ਗਏ ਸਿਧਾਂਤਾਂ ਤੇ ਖੇਤੀ ਕਰਨੀ ਪੈਣੀ ਹੈ। ਜਿਸ ਕਰਕੇ ਅਸੀਂ ਆਪਾਂ ਅੱਜ ਸਾਡੇ ਖੇਤੀਬਾੜੀ ਮਹਿਕਮੇ ਵੱਲੋਂ ਜਿਹੜਾ ਵਿਸ਼ਾ ਜਿਹੜਾ ਚੁਣਿਆ ਗਿਆ ਹੈ ਗੱਲਬਾਤ ਦਾ, ਉਹ ਹੈ ਜੈਵਿਕ ਖੇਤੀ, ਜਿਹਨੂੰ ਕਿ ਆਰਗੈਨਿਕ ਫਾਰਮਿੰਗ ਕਹਿੰਦੇ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ doctor Gagandeep Singh Mann, deputy project director ATMA Sri Muktsar Sahib, ਜੋ ਕਿ ਜੁੜੇ ਹੋਏ ਕਿਸਾਨ ਵੀਰਾਂ ਨੂੰ ਜੈਵਿਕ ਖੇਤੀ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦੇਣਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਕਰਦੇ ਹਾਂ
ਹਾਂਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਾਡੇ ਕਿਸਾਨ ਵੀਰਾਂ ਨੂੰ ਇਹ ਦੱਸਿਆ ਜਾਵੇ ਕਿ ਜੈਵਿਕ ਖੇਤੀ ਕੀ ਹੁੰਦੀ ਹੈ, ਇਹ ਕਦੋਂ ਹੋਂਦ ਵਿੱਚ ਹੈ?
ਡਾਕਟਰ ਸਾਹਿਬ, ਜੇ ਆਪਾਂ ਜੈਵਿਕ ਖੇਤੀ ਦੀ ਗੱਲ ਕਰੀਏ ਤਾਂ ਜਿਵੇਂ ਆਪਾਂ ਉੱਤਰੀ ਭਾਰਤ ਦੀ ਗੱਲ ਕਰਦੇ ਹਾਂ, ਉੱਤਰੀ ਭਾਰਤ ਵਿੱਚ ਵੀ ਜੇ ਆਪਾਂ ਪੰਜਾਬ ਦੀ ਮੁੱਖ ਤੌਰ ਤੇ ਗੱਲ ਕਰੀਏ ਤਾਂ ਜਦੋਂ ਸੱਠ ਦੇ ਦਹਾਕੇ 'ਚ ਇਹ ਕਹਿ ਲਓ ਕਿ ਜਦੋਂ ਆਪਣੇ ਖਾਦਾਂ, ਰਸਾਇਣਿਕ ਖਾਦਾਂ ਆਪਣੇ ਐਂਟਰ ਹੋਈਆਂ, ਰਸਾਇਣਿਕ ਖਾਦਾਂ ਦੇ ਨਾਲ ਨਾਲ ਆਪਣੇ ਬੀਜ ਜਿਹੜੇ ਸੀਗੇ ਉਹ ਜੀ ਐਮ ਬੀਜ ਆਏ ਜਾਂ ਕੋਈ ਹਾਈਬ੍ਰਿਡ ਬੀਜ ਆਏ, ਤਾਂ ਉਹਦੇ ਨਾਲ ਨਾਲ ਆਪਣੇ ਸਿੰਚਾਈ ਪ੍ਰਬੰਧ ਸੀਗੇ ਜਿਹੜੇ, ਉਹਨਾਂ 'ਚ ਵੀ ਸੁਧਾਰ ਹੋਇਆ। ਤੇ ਉਹਦੇ ਨਾਲ ਨਾਲ ਕੀ ਹੋਇਆ ਕਿ ਇਹ ਜਿਹੜੇ ਰਸਾਇਣ ਸੀਗੇ ਇਹਨਾਂ ਦੀ ਬਹੁਤ ਜ਼ਿਆਦਾ ਵਰਤੋਂ ਸ਼ੁਰੂ ਹੋਣ ਲੱਗ ਗਈ। ਬੇਲੋੜੀ ਵਰਤੋਂ ਤੇ ਬੇਟਾਈਮੀ ਵਰਤੋਂ ਨੇ ਆਪਣੀ ਜਿਹੜੀ ਮਿੱਟੀ, ਪਾਣੀ ਇਹ ਪਲੀਤ ਕਰ ਦਿੱਤਾ। ਉਸ ਤੋਂ ਬਾਅਦ ਕੀ ਹੋਇਆ ਕਿ ਜਿਵੇਂ ਜਿਵੇਂ ਲੋਕ ਅਵੇਅਰ ਹੁੰਦੇ ਗਏ, ਜਿਵੇਂ ਜਿਵੇਂ ਲੋਕਾਂ ਨੂੰ ਸਮਝ ਆਉਂਦੀ ਗਈ, ਇਹਦੇ ਨੁਕਸਾਨ ਸੀਗੇ ਜਿਹੜੇ ਉਹ ਅੱਗੇ ਆਉਂਦੇ ਗਏ, ਤਾਂ ਲੋਕਾਂ ਨੂੰ ਇਹ ਮਹਿਸੂਸ ਹੋਇਆ ਕਿ ਅਸੀਂ ਜੈਵਿਕ ਖੇਤੀ ਵੱਲੀ, ਬਿਨਾਂ ਜ਼ਹਿਰਾਂ ਵਾਲੀ ਖੇਤੀ ਹੈ ਜਿਹੜੀ, ਉਹ ਸਾਨੂੰ ਉਤਪਾਦ ਮਿਲਣੇ ਚਾਹੀਦੇ ਆ। ਤਾਂ ਇਹਦੇ ਨਾਲ ਨਾਲ ਫਿਰ ਇਹ ਹੋਂਦ ਵਿੱਚ ਆਈ। ਜੇ ਜੇ ਆਪਾਂ ਪਰ ਇਹਦੀ ਗੱਲ ਕਰੀਏ ਜੈਵਿਕ ਖੇਤੀ ਦੀ, ਸਿਰਫ ਬਿਨਾਂ ਰਸਾਇਣਾਂ ਤੋਂ, ਖੇਤੀ ਰਸਾਇਣਾਂ ਤੋਂ ਤੇ ਜਾਂ ਫਿਰ ਰਸਾਇਣਿਕ ਖਾਦਾਂ ਤੋਂ ਬਿਨਾਂ ਬਿਨਾਂ ਹੀ ਖੇਤੀ ਕਰਨੀ ਇਕੱਲੀ ਇਹ ਜੈਵਿਕ ਖੇਤੀ ਨਹੀਂ ਕਹਿੰਦੇ। ਇਹ ਇਹ ਆਪਾਂ ਇਹਦੇ ਵਿੱਚ ਸਾਰੇ ਹੀ ਪੱਖ ਆਪਣੇ ਦੇਖੇ ਜਾਂਦੇ ਆ। ਸਮਾਜਿਕ ਪੱਖ ਵੇਖਿਆ ਜਾਂਦਾ ਹੈਗਾ, ਆਰਥਿਕ ਪੱਖ ਵੇਖਿਆ ਜਾਂਦਾ ਹੈਗਾ ਤੇ ਵਾਤਾਵਰਨ ਪੱਖ ਵੇਖਿਆ ਜਾਂਦਾ, ਜਿਹਦੇ ਵਿੱਚ ਇਹ ਸਾਰੇ ਸਹੀ ਰਹਿਣ ਆਪਣੇ ਤੇ ਇਹਨਾਂ ਦੀ ਜਿਹੜੀ ਹੋਂਦ ਬਣੀ ਰਵੇ ਤੇ ਇਹਦੇ ਨਾਲ ਨਾਲ ਆਪਣੀ ਖੇਤੀ ਵੀ ਚੱਲੇ। ਜਿਹੜੀ ਇਹ ਆਪਣੀ ਜੈਵਿਕ ਖੇਤੀ ਹੈ, ਫਸਲਾਂ ਦਾ, ਜਾਨਵਰਾਂ ਦਾ, ਸਾਰੇ ਜਿੰਨੇ ਵੀ ਆਪਣੇ ਵਾਤਾਵਰਨ 'ਚ ਚੀਜ਼ਾਂ ਹੈ, ਸਾਰਿਆਂ ਦਾ ਸੁਮੇਲ ਆ।
ਤੇ ਡਾਕਟਰ ਸਾਹਿਬ, ਇਸ ਖੇਤੀ ਦੇ ਕੀ ਸਿਧਾਂਤ?
ਸਿਧਾਂਤ ਇਹਦੇ ਮੁੱਖ ਤੌਰ ਤੇ ਚਾਰ ਸਿਧਾਂਤ ਆ ਜੀ। ਪਹਿਲਾ ਸਿਧਾਂਤ ਇਹਦਾ ਸਿਹਤ ਦਾ। ਸਿਹਤ ਦੇ ਸਿਧਾਂਤ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੜੀ ਜੈਵਿਕ ਖੇਤੀ ਆ ਜਾਂ ਇਹ ਖੇਤੀ ਇਹੋ ਜਿਹੀ ਹੋਣੀ ਚਾਹੀਦੀ ਆ ਜਿਹਦੇ ਨਾਲ ਕਿ ਮਨੁੱਖ ਦੀ ਸਿਹਤ ਦੇ ਨਾਲ ਨਾਲ ਜਿਹੜੇ ਜਾਨਵਰ, ਪਸ਼ੂ ਪੰਛੀ ਆ, ਉਹਨਾਂ ਦੀ ਸਿਹਤ ਵੀ ਠੀਕ ਰਹਿਣੀ ਚਾਹੀਦੀ ਆ। ਸਾਡੇ ਖੇਤੀ ਦੇ ਢੰਗ ਕੋਈ ਇੱਦਾਂ ਦੇ ਨਹੀਂ ਹੋਣੇ ਚਾਹੀਦੇਗੇ ਜਿਹਦੇ ਨਾਲ ਉਹਨਾਂ ਦੀ ਸਿਹਤ ਨੂੰ ਕੋਈ ਕੱਲ੍ਹ ਨੂੰ ਹਾਨੀ ਪਹੁੰਚੇ ਜਾਂ ਆਪਣੀ ਖੇਤੀ ਕਰਨ ਦੇ ਢੰਗ ਦੇ ਨਾਲ ਕਿਸੇ ਨੂੰ ਕੋਈ ਆਪਣੇ ਵਾਤਾਵਰਨ ਪੱਖੀ ਨੁਕਸਾਨ ਹੁੰਦਾ ਹੋਵੇ। ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ। ਇਸੇ ਕਰਕੇ ਆਪਾਂ ਇਹਦੇ ਵਿੱਚ ਇਸੇ ਸਿਧਾਂਤ ਦੇ ਤਹਿਤ ਜਿਹੜੀਆਂ ਰਸਾਇਣਿਕ ਖਾਦਾਂ ਤੇ ਜਿਹੜੀਆਂ ਰਸਾਇਣ ਖੇਤੀ ਰਸਾਇਣ ਹੁੰਦੇ ਆ, ਇਹਨਾਂ ਦੀ ਵਰਤੋਂ ਤੇ ਮਨਾਹੀ ਹੁੰਦੀ ਆ। ਤੇ ਅਗਲਾ ਜਿਹੜਾ ਜੇ ਆਪਾਂ ਸਿਧਾਂਤ ਦੀ ਕਰ ਗੱਲ ਕਰੀਏ ਤਾਂ ਉਹ ਹੈਗਾ ਵਾਤਾਵਰਨ ਦਾ ਸਿਧਾਂਤ। ਇਹਦਾ ਵਾਤਾਵਰਨ ਦੇ ਸਿਧਾਂਤ ਦੇ ਵਿੱਚ ਉਹੀ ਆ ਜਾਂਦਾ ਹੈ ਕਿ ਇਹ ਇਹ ਆਪਾਂ ਖੇਤੀ ਇਸ ਤਰੀਕੇ ਨਾਲ ਕਰਨੀ ਆ ਕਿ ਆਪਣਾ ਵਾਤਾਵਰਨ ਜਿਹੜਾ ਦੂਸ਼ਿਤ ਨਾ ਹੋਵੇ ਤੇ ਨਾਲ ਹੀ ਨਾਲ ਇਹ ਆਉਂਦੇ ਜਿਹੜਾ ਆਉਂਦੀਆਂ ਪੀੜ੍ਹੀਆਂ ਨੂੰ ਵੀ ਆਪਾਂ ਇਹ ਵਧੀਆ ਵਾਤਾਵਰਨ ਜਿਹੜਾ ਦੇ ਸਕੀਏ, ਤੇ ਇਹ ਨਾ ਹੋਵੇ ਕਿ ਆਪਾਂ ਆਪਣਾ ਮਿੱਟੀ, ਪਾਣੀ ਜਾਂ ਹੋਰ ਸਾਰਾ ਖਰਾਬ ਕਰ ਲਈਏ। ਤੇ ਇਸ ਇਸ ਦੇ ਲੈਵਲ ਤੇ ਆਪਾਂ ਨੂੰ ਖੇਤੀ ਦੀਆਂ ਜਿਹੜੇ ਉਤਪਾਦ ਨਹੀਂ ਚਾਹੀਦੇਗੇ। ਆਪਾਂ ਨੂੰ ਇਹੀ ਸਿਖਾਉਂਦੀ ਆ ਖੇਤੀ ਇਹ ਕਿ ਆਪਾਂ ਨੂੰ ਇਹ ਜਿਹੜਾ ਵਾਤਾਵਰਨ ਆਪਦਾ ਸ਼ੁੱਧ ਰੱਖਣਾ ਪੈਣਾ ਤੇ ਵਾਤਾਵਰਨ ਨੂੰ ਸਾਡੇ ਨੂੰ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਫੇਰ ਜੀ ਤੀਜਾ ਸਿਧਾਂਤ ਇਹਦਾ ਆ ਜਾਂਦਾ ਨਿਰਪੱਖਤਾ ਦਾ। ਨਿਰਪੱਖਤਾ ਦੇ ਸਿਧਾਂਤ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਇਹਦੇ ਵਿੱਚ ਜਿਹੜਾ ਮਨੁੱਖ ਆ ਜਦੋਂ ਖੇਤੀ ਕਰਦਾ ਤਾਂ ਇਹਨੂੰ ਜਿੰਨੇ ਵੀ ਇਹਦੇ ਜੀਵ ਜੰਤੂ ਹੈਗੇ ਆ ਜਾਂ ਹੋਰ ਇਹਦੇ ਨਾਲ ਖੇਤੀ ਦੇ ਵਿੱਚ ਜਿਹੜੇ ਆਪਣੇ ਆਸੇ-ਪਾਸੇ ਰਹਿੰਦੇ ਆ, ਉਹਨਾਂ ਦੀ ਹੋਂਦ ਨੂੰ ਕੋਈ ਖਤਰਾ ਨਹੀਂ ਹੋਣਾ ਚਾਹੀਦਾ। ਸਾਰਿਆਂ ਨੂੰ ਇੱਕ ਨਿਰਪੱਖਤਾ ਦੇ ਤੌਰ ਤੇ ਆਪਾਂ ਜੀਵਨ ਜੀਣ ਦਾ ਇੱਕ ਮੌਕਾ ਦੇਣਾ। ਇਹ ਨਹੀਂ ਕਿ ਆਪਾਂ ਆਪਾਂ ਜਾਨਵਰਾਂ ਨੂੰ ਦੂਸਰਿਆਂ ਨੂੰ ਮਾਰ ਕੇ ਤੇ ਆਪਾਂ ਆਪਦੀ ਖੇਤੀ ਕਰੀਏ। ਸਾਰਿਆਂ ਨੂੰ ਇੱਕੋ ਜਿਹਾ ਸਿਧਾਂਤ, ਨਿਰਪੱਖਤਾ ਦਾ ਸਿਧਾਂਤ ਇਹਦਾ ਜਿਹੜਾ ਜੈਵਿਕ ਖੇਤੀ ਦਾ ਮੇਨ ਸਿਧਾਂਤ ਆ। ਤੇ ਉਸ ਤੋਂ ਬਾਅਦ ਜੀ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਚੌਥਾ ਉਹ ਹੈਗਾ ਆਪਣਾ ਦੇਖਭਾਲ ਦਾ। ਦੇਖਭਾਲ ਦਾ ਸਿਧਾਂਤ ਇਹਦੇ ਵਿੱਚ ਇਹ ਆ ਕਿ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਆਪਾਂ ਇੱਕ ਜਿਹੜੇ ਆਪਾਂ ਸਰੋਤ ਵਰਤੀ ਜਾਂਦੇ ਹੈਗੇ ਆ ਖੇਤੀ ਕਰਨ ਲਈ, ਉਹ ਆਪਾਂ ਉਹਨਾਂ ਨੂੰ ਇੰਨਾ ਕੁ ਡਿਪਲੀਟ ਨਾ ਕਰ ਦਈਏ ਕਿ ਉਹਨਾਂ ਤਾਈਂ ਇਹ ਆਪਣੇ ਰਹਿਣ ਹੀ ਨਾ ਸਰੋਤ। ਤਾਂ ਇਸ ਕਰਕੇ ਜਿਹੜਾ ਇਹ ਸਿਧਾਂਤ ਹੈਗਾ, ਇਹ ਸਿਧਾਂਤ ਇਹ ਇੱਕ ਇਹ ਦੱਸਦਾ ਹੈਗਾ ਵੀ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਜਿਹੜੇ ਸਰੋਤ ਸਾਡੇ ਕਾਇਮ ਕਰਕੇ ਦਈਏ ਜਾਂ ਉਹ ਜਿਹੜੇ ਪਹਿਲਾਂ ਸਰੋਤ ਹੈਗੇ ਆ ਇਹ ਨਾ ਹੋਵੇ ਕਿ ਉਹ ਖਤਮ ਹੋ ਜਾਣ। ਇਸੇ ਸਿਧਾਂਤ ਦੇ ਤਹਿਤ ਹੀ ਜਿਹੜੇ ਫਿਰ ਬੀਟੀ ਬੀਜ ਆ ਜਿਹੜੇ ਉਹਨਾਂ ਦੀ ਮਨਾਹੀ ਇਹਦੇ ਵਿੱਚ ਹੁੰਦੀ ਆ। ਤਾਂ ਇਹ ਚਾਰ ਸਿਧਾਂਤ ਇਹਦੇ ਸੀ।
ਡਾਕਟਰ ਸਾਹਿਬ, ਇਸ ਤੋਂ ਬਾਅਦ ਸਾਡੇ ਕਿਸਾਨ ਵੀਰਾਂ ਨੂੰ ਦੱਸਿਆ ਜਾਵੇ ਜੈਵਿਕ ਖੇਤੀ, ਆਰਗੈਨਿਕ ਫਾਰਮਿੰਗ ਦਾ ਮਿਆਰ ਕੀ ਹੈ ਤੇ ਇਹਨੂੰ ਆਪਾਂ ਜਿਹੜੀ ਆਪਣੀ ਜਿਹੜੀ ਪ੍ਰੋਫੈਸ਼ਨਲ ਖੇਤੀ ਹੈ, ਇਹਦੇ ਵਿੱਚ ਆਪਾਂ ਕਿਵੇਂ ਵਰਤ
ਹਾਂਜੀ, ਜੇ ਆਪਾਂ ਇਹਦੇ ਖੇਤ ਜੈਵਿਕ ਖੇਤੀ ਦੇ ਸਟੈਂਡਰਡਾਂ ਦੀ ਗੱਲ ਕਰੀਏ ਜਾਂ ਮਾਪਦੰਡਾਂ ਦੀ ਇਹ ਗੱਲ ਕਰੀਏ, ਜੈਵਿਕ ਮਿਆਰ ਜਿਹੜੇ ਕਹਿੰਦੇ ਆ, ਤਾਂ ਉਹਦੇ ਵਿੱਚ ਕਈ ਚੀਜ਼ਾਂ ਆ ਜਾਂਦੀਆਂ। ਜਿਵੇਂ ਕਿ ਆਪਾਂ ਪਹਿਲੀ ਗੱਲ ਕਰੀਏ ਤਾਂ ਜਿਵੇਂ ਵਿਉਂਤਬੰਦੀ ਆ ਗਈ, ਜਿਹਨੂੰ ਆਪਾਂ ਪਲੈਨਿੰਗ ਕਹਿ ਦਿੰਦੇ ਆ। ਇਹਦੇ ਵਿੱਚ ਆਪਾਂ ਇਹ ਦੇਖਣਾ ਵੀ ਕਿਹੜੀਆਂ ਫਸਲਾਂ ਆਪਾਂ ਲਾਉਣੀਆਂ ਹੈਗੀਆਂ, ਕਿਹੜੇ ਟਾਈਮ ਤੇ ਆਪਾਂ ਲਾ ਰਹੇ ਹੈਗੇ ਆ, ਕਿਹੜੀਆਂ ਕਿਹੜੀਆਂ ਫਸਲਾਂ ਨੂੰ ਕਿਹੜੀਆਂ ਸਹਿਯੋਗੀ ਫਸਲਾਂ ਦੇ ਨਾਲ ਉਹਨਾਂ ਤੋਂ ਤੱਤ ਮਿਲਣੇ ਆ। ਇਹ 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 ਆਪਾਂ ਧਿਆਨ 'ਚ ਰੱਖ ਕੇ ਸਾਰੀ ਉਹਦੀ ਪਲੈਨਿੰਗ ਕਰਨੀ ਆ। ਜਿਹੜੇ ਉਹਦੇ ਦੇਖਣੇ ਆਪਾਂ ਢੰਗ ਤਰੀਕੇ, ਆਪਾਂ ਉਹਨੂੰ ਕੀ ਵਰਤ ਰਹੇ ਹੈਗੇ ਆ ਉਹਨਾਂ ਨੂੰ ਫਸਲਾਂ ਨੂੰ ਬੀਜਣ ਦੇ, ਉਹ ਸਾਡੇ ਜਿਹੜੇ ਉਹਨੂੰ ਜਿਹੜੇ ਢੰਗ ਤਰੀਕੇ ਉਹ ਸਾਡੇ ਜੈਵਿਕ ਹੋਣੇ ਚਾਹੀਦੇ ਆ। ਇਹ ਇੱਦਾਂ ਦੇ ਨਹੀਂ ਹੋਣੇ ਚਾਹੀਦੇ ਜਿਵੇਂ ਕਿ ਆਪਾਂ ਕੋਈ ਰੂੜੀ ਦੀ ਖਾਦ ਵਰਤਣੀ ਆ ਤਾਂ ਆਪਾਂ ਜਿਹੜਾ ਕਮਰਸ਼ੀਅਲ ਡੇਅਰੀ ਫਾਰਮ ਆ ਉੱਥੋਂ ਲੈ ਲਈਏ ਆਪਾਂ, ਇੱਦਾਂ ਦੇ ਸਾਡੇ ਢੰਗ ਨਹੀਂ ਹੋਣੇ ਚਾਹੀਦੇ। ਇਹ ਵਿਉਂਤਬੰਦੀ ਦੇ ਵਿੱਚ ਸਾਰਾ ਫਸਲਾਂ ਦਾ ਹੀ ਆ ਜਾਂਦਾ ਵੀ ਕਿੱਦਾਂ ਦੀਆਂ ਫਸਲਾਂ ਆਪਾਂ ਲਾਉਣੀਆਂ। ਉਸ ਤੋਂ ਬਾਅਦ ਫਿਰ ਜੀ ਆਪਣਾ ਆ ਜਾਂਦਾ ਤਬਦੀਲੀ ਸਮਾਂ, ਜਿਹਨੂੰ ਟਰਾਂਜੀਸ਼ਨ ਪੀਰੀਅਡ ਵੀ ਕਹਿ ਦਿੰਦੇ ਆ। ਟਰਾਂਜੀਸ਼ਨ ਪੀਰੀਅਡ ਇਹ ਹੁੰਦਾ ਵੀ ਜਦੋਂ ਆਪਾਂ ਜੈਵਿਕ ਖੇਤੀ ਸ਼ੁਰੂ ਕਰਦੇ ਹਾਂ ਤਾਂ ਉਹ ਕਿਸੇ ਵੀ ਆਪਾਂ ਮੰਨ ਲਓ ਖੇਤੀ ਕਿਸੇ ਵੀ ਖੇਤ 'ਚ ਸ਼ੁਰੂ ਕਰਦੇ ਹਾਂ, ਉਹ ਕਿੰਨੇ ਪੀਰੀਅਡ ਦੇ ਵਿੱਚ ਉਹ ਜੈਵਿਕ ਹੋ ਜਾਊਗਾ। ਤਾਂ ਜਿਹੜੇ ਤਾਂ ਆਮ ਜਿੱਥੇ ਖੇਤੀ ਹੋ ਰਹੀ ਆ, ਜਿੱਥੇ ਆਪਾਂ ਮੰਨ ਲਓ ਪਹਿਲਾਂ ਕੋਈ ਦੂਸਰੀ ਰਸਾਇਣ ਖੇਤੀ ਕਰ ਰਹੇ ਹਾਂ, ਉੱਥੇ ਲਗਭਗ ਉਸ ਤੋਂ ਛੱਡ ਕੇ ਤਿੰਨ ਸਾਲ ਬਾਅਦ ਆਪਾਂ ਉਹਨੂੰ ਮੰਨਦੇ ਆ ਵੀ ਇਹ ਜਿਹੜਾ ਕਨਵਰਜਨ ਪੀਰੀਅਡ ਇਹਦਾ ਹੈਗਾ। ਜਿੱਥੇ ਆਪਾਂ ਪਹਿਲਾਂ ਕੋਈ ਲੈਂਡ ਆਪਣੀ ਖਾਲੀ ਪਈ ਆ, ਜਿੱਥੇ ਕੋਈ ਪਹਿਲਾਂ ਖੇਤੀ ਨਹੀਂ ਹੋ ਰਹੀ, ਉਹਨੂੰ ਇੱਕ ਘੱਟੋ ਘੱਟ ਇੱਕ ਸਾਲ ਦਾ ਸਮਾਂ ਜਿਹੜਾ ਟਰਾਂਜੀਸ਼ਨ ਪੀਰੀਅਡ ਉਹਦਾ ਹੁੰਦਾ। ਤੀਜੇ ਮਿਆਰ ਦੀ ਜੇ ਆਪਾਂ ਗੱਲ ਕਰੀਏ, ਤੀਜਾ ਮਿਆਰ ਇਹਦਾ ਇਹ ਹੈ ਜੀ ਵੀ ਬਫਰ ਸਟਾਕ ਕਹਿੰਦੇ ਆ ਉਹਨੂੰ। ਬਫਰ ਸਟਾਕ ਦਾ ਮਤਲਬ ਇਹ ਆ ਵੀ ਜਿੰਨੀਆਂ ਆਪਣੀਆਂ ਫਸਲਾਂ ਜਦ ਕਿਸੇ ਵੀ ਆਪਾਂ ਖੇਤ ਦੇ ਵਿੱਚ ਉਗਾਉਣੀਆਂ ਤਾਂ ਉਹਦੇ ਆਲੇ ਦੁਆਲੇ ਇੱਕ ਬਫਰ ਜ਼ੋਨ ਹੋਣਾ ਚਾਹੀਦਾ, ਤਾਂ ਕਿ ਆਪਾਂ ਤਾਂ ਉੱਥੇ ਜਿਹੜੀਆਂ ਰਸਾਇਣਿਕ ਖਾਦਾਂ ਜਾਂ ਰਸਾਇਣਿਕ ਜੋ ਵੀ ਹੈਗੇ ਆ ਕੈਮੀਕਲ ਨਹੀਂ ਵਰਤ ਰਹੇਗੇ, ਕਿਸੇ ਦੂਜੇ ਦੇ ਖੇਤ ਚੋਂ, ਗੁਆਂਢੀ ਦੇ ਖੇਤ ਚੋਂ ਜਿਹੜੇ ਕੈਮੀਕਲ ਹੋ ਰਹੇ ਆ ਉਹ ਹਵਾ ਨਾਲ ਟਰੈਵਲ ਕਰਕੇ ਜਾਂ ਹੋਰ ਕਰਕੇ ਸਾਡੇ ਖੇਤ ਦੇ ਵਿੱਚ ਨਾ ਆ ਜਾਣ। ਇਸ ਕਰਕੇ ਜਿਹੜੇ ਆਪਣੇ ਬਫਰ ਜ਼ੋਨ ਦਾ ਹੋਣਾ ਬਹੁਤ ਜ਼ਰੂਰੀ ਆ। ਬਫਰ ਜ਼ੋਨ ਦੇ ਵਿੱਚ ਆਪਾਂ ਕਿਸੇ ਤਰ੍ਹਾਂ ਦੀਆਂ ਉੱਚੀਆਂ ਫਸਲਾਂ, ਉੱਚੇ ਦਰਖਤ ਆਲੇ ਦੁਆਲੇ ਆਪਦੇ ਖੇਤ ਲਾ ਕੇ ਉਹ ਉੱਦਾਂ ਨਾਲ ਬਫਰ ਜ਼ੋਨ ਇਹਦਾ ਕ੍ਰੀਏਟ ਕਰ ਸਕਦੇ ਹਾਂ। ਚੌਥਾ ਇਹਦਾ ਆਪਾਂ ਕਹਿ ਦਿੰਦੇ ਹਾਂ ਵੀ ਖੇਤ ਦੀ ਤਿਆਰੀ ਕੀ ਆ ਆਪਣੀ, ਖੇਤ ਦੀ ਤਿਆਰੀ ਤੇ ਬੀਜ ਦੀ ਜਿਹੜੀ ਸਿਲੈਕਸ਼ਨ ਹੈਗੀ ਆ। ਤਾਂ ਇਹਦੇ ਵਿੱਚ ਕੀ ਆ ਵੀ ਪਹਿਲੇ ਨੰਬਰ ਤੇ ਤਾਂ ਇਸ ਸਿਧਾਂਤ ਦੇ ਅਨੁਸਾਰ ਆਪਾਂ ਖੇਤ ਦੇ ਵਿੱਚ ਅੱਗ ਲਾਉਣੀ ਮਨ੍ਹਾ ਹੈਗੀ ਆ, ਆਪਾਂ ਅੱਗ ਨਹੀਂ ਲਾ ਸਕਦੇਗੇ। ਦੂਜੇ ਨੰਬਰ ਤੇ ਜਿਹੜੇ ਆਪਣੇ ਬੀਜ ਹੈਗੇ ਆ, ਬੀਜ ਨੂੰ ਆਪਾਂ ਕਿਸੇ ਰਸਾਇਣਿਕ ਖਾਦਾਂ ਦੇ ਨਾਲ, ਰਸਾਇਣਿਕ ਕੈਮੀਕਲ ਦੇ ਨਾਲ ਨਹੀਂ ਸੋਧ ਸਕਦੇਗੇ। ਜਿਹੜੇ ਆਪਣੇ ਬੀਜ ਆ ਉਹ ਆਪਣੇ ਜਿਹੜੇ ਜੀ ਐਮ ਬੀਜ ਨਹੀਂ ਹੋਣੇ ਚਾਹੀਦੇਗੇ। ਕਿਸੇ ਕਾਰਨ ਤੁਹਾਨੂੰ ਆਮ ਬੀਜ ਆ ਜਿਹੜੇ ਆਪਣੇ ਪਹਿਲਾਂ ਚੱਲਦੇ ਨਹੀਂ ਮਿਲ ਰਹੇ, ਤਾਂ ਜਿਹੜੇ ਤੁਹਾਡੇ ਰਵਾਇਤੀ ਬੀਜ ਚੱਲ ਰਹੇ ਆ ਉਹਨਾਂ ਨੂੰ ਤੁਸੀਂ ਬਿਨਾਂ ਕਿਸੇ ਕੈਮੀਕਲ ਨਾਲ ਸੋਧੇ ਜੈਵਿਕ ਤਰੀਕੇ ਨਾਲ ਉਹਨਾਂ ਦੀ ਤਿਆਰ ਕਰਕੇ ਉਹ ਆਪਾਂ ਵਰਤ ਸਕਦੇ ਹੈਗੇ ਆ।
ਉਸ ਤੋਂ ਬਾਅਦ ਜੀ ਇਹਦਾ ਆ ਜਾਂਦਾ ਜੈਵਿਕ ਖੁਰਾਕ ਖੁਰਾਕ ਪ੍ਰਬੰਧ। ਜੈਵਿਕ ਖੁਰਾਕ ਪ੍ਰਬੰਧ ਦੇ ਵਿੱਚ ਇਹ ਆ ਵੀ ਆਪਾਂ ਖੇਤ ਨੂੰ ਜਿਹੜੀਆਂ ਫਸਲਾਂ ਆਪਣੇ ਲੱਗ ਰਹੀਆਂ, ਆਪਾਂ ਉਹਨਾਂ ਦੀ ਖੁਰਾਕ ਦਾ ਪ੍ਰਬੰਧ ਕਿਵੇਂ ਕਰਦੇ ਹਾਂ। ਤਾਂ ਇਹਦੇ ਵਿੱਚ ਆਪਾਂ ਜਿਹੜੇ ਕੈਮੀਕਲ ਖਾਦਾਂ ਦੀ ਵਰਤੋਂ ਨਹੀਂ ਕਰਨੀ ਗੀ। ਇਹਦੇ ਵਿੱਚ ਆਪਾਂ ਜਿਵੇਂ ਗਡੋਆ ਖਾਦ ਹੈਗੀ ਆ, ਰੂੜੀ ਖਾਦ ਹੈਗੀ ਆ, ਜਾਂ ਆਪਣੇ ਹੋਰ ਖਾਦਾਂ ਹੈਗੀਆਂ ਜਿਵੇਂ ਆਪਣੇ ਰਹਿੰਦ ਖੂੰਹਦ ਹੋ ਗਈ, ਨਿੰਮ ਦੀ ਖਲ ਹੋ ਗਈ, ਰਿੰਡ ਦੀ ਖਲ ਹੋ ਗਈ, ਇਹ ਚੀਜ਼ਾਂ ਆਪਾਂ ਵਰਤ ਸਕਦੇ ਹਾਂ। ਪਰ ਇਹਦੇ ਵਿੱਚ ਇੱਕ ਖਾਸ ਖਿਆਲ ਰੱਖਣਾ ਕਿ ਜਿਵੇਂ ਆਪਾਂ ਰੂੜੀ ਖਾਦ ਦੀ ਗੱਲ ਕੀਤੀ ਆ, ਤਾਂ ਇਹ ਵੀ ਕੋਈ ਵਪਾਰਕ ਪੱਧਰ ਦੀ ਜਿਹੜੀ ਡੇਅਰੀ ਆ ਉਹਦੀ ਨਹੀਂ ਹੋਣੀ ਚਾਹੀਦੀ ਗੀ, ਜਿਹੜੀ ਇਹ ਵੀ ਆਪਣੀ ਜੈਵਿਕ ਵਾਲੀ ਹੀ ਹੋਣੀ ਚਾਹੀਦੀ ਆ, ਉਸੇ ਖੇਤ ਦੇ ਵਿੱਚੋਂ ਆਉਣੀ ਚਾਹੀਦੀ ਆ।
ਹਾਂਜੀ ਡਾਕਟਰ ਸਾਹਿਬ, ਤੁਸੀਂ ਸਾਰੇ ਵਿਸਥਾਰ ਵਿੱਚ ਜਾਣਕਾਰੀ ਦੇ ਦਿੱਤੀ ਵੀ ਕਿਸਾਨਾਂ ਨੇ ਕਿਸ ਤਰ੍ਹਾਂ ਜੈਵਿਕ ਖੇਤੀ ਕਰਨੀ, ਪਰ ਜੈਵਿਕ ਖੇਤੀ ਦੇ ਵਿੱਚ ਕੀਟ ਪ੍ਰਬੰਧਨ ਬਾਰੇ ਵੀ ਥੋੜ੍ਹਾ ਜਿਹਾ ਕਿਸਾਨ ਵੀਰਾਂ ਨੂੰ ਜਾਣਕਾਰੀ ਦਿਓ।
ਹਾਂਜੀ, ਕੀਟ ਪ੍ਰਬੰਧਨ ਦੀ ਜੇ ਆਪਾਂ ਜੈਵਿਕ ਖੇਤੀ 'ਚ ਗੱਲ ਕਰੀਏ ਤਾਂ ਇਹਦੇ ਵਿੱਚ ਤਾਂ ਆਪਾਂ ਨੂੰ ਭਲੀ ਭਾਂਤੂ ਭਾਂਤੀ ਜਾਣੂ ਹੋ ਗਿਆ ਵੀ ਆਪਾਂ ਰਸਾਇਣਿਕ ਜਿਹੜੇ ਖਾਦਾਂ ਜਾਂ ਰਸਾਇਣਿਕ ਕੈਮੀਕਲ ਕੋਈ ਵੀ ਉਹ ਤਾਂ ਆਪਾਂ ਨਹੀਂ ਵਰਤਣੇ। ਫਿਰ ਇਹਦੀ 'ਚ ਆਪਾਂ ਨੂੰ ਜਿਹੜੀ ਆਪਣੀ ਵਿਉਂਤਬੰਦੀ ਇਸ ਹਿਸਾਬ ਨਾਲ ਕਰਨੀ ਪੈਂਦੀ ਹੈ ਜਿਹੜੇ ਹਿਸਾਬ ਨਾਲ ਅੱਗੇ ਘੱਟ ਪੈਣ, ਜਾਂ ਫਸਲਾਂ ਹੀ ਆਪਾਂ ਨੂੰ ਇਸ ਮੇਲ ਨਾਲ ਬੀਜਣੀਆਂ ਪੈਂਦੀਆਂ ਕਿ ਆਪਣੇ ਬਿਮਾਰੀ ਉਹਨੂੰ ਪਵੇ ਨਾ। ਇਹਦੇ ਵਿੱਚ ਆਪਾਂ ਕੀ ਕਾਸ਼ਤਕਾਰੀ ਦੇ ਢੰਗ ਤਰੀਕੇ ਬਦਲ ਕੇ ਜਿਹੜੇ ਉਹਨਾਂ ਦਾ ਪ੍ਰਬੰਧ ਕਰ ਸਕਦੇ ਹਾਂ, ਕੀਟ ਪ੍ਰਬੰਧਨ ਕਰ ਸਕਦੇ ਹਾਂ। ਕਾਸ਼ਤਕਾਰੀ ਦੇ ਢੰਗਾਂ ਦੀ ਜੇ ਆਪਾਂ ਗੱਲ ਕਰੀਏ, ਜਿਵੇਂ ਅਗੇਤੀ ਸਰ੍ਹੋਂ ਜੇ ਆਪਾਂ ਬੀਜ ਲਈਏ, ਉਹ 'ਚ ਤੇਲਾ ਬਹੁਤ ਘੱਟ ਆਉਂਦਾ। ਤਾਂ ਇਸੇ ਤਰ੍ਹਾਂ ਹੀ ਜਿਹੜੀ ਪਛੇਤੀ ਮੱਕੀ ਆ, ਪਛੇਤੀ ਮੱਕੀ 'ਚ ਗੜੂਆ ਜਿਹੜਾ ਹੁੰਦਾ ਉਹ ਬਹੁਤ ਘੱਟ ਪੈਂਦਾ ਹੈਗਾ। ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਆਪਣੇ ਕੋਲੇ ਕਈ ਜੈਵਿਕ ਖੇਤੀ ਦੇ ਵਿੱਚ ਵੀ ਜੈਵਿਕ ਆਪਣੇ ਕੋਲੇ ਜਿਹੜੇ ਹੈਗੇ ਆ ਕੀਟ ਪ੍ਰਬੰਧਨ ਵਾਸਤੇ ਆਪਣੇ ਕੋਲੇ ਆਉਂਦੇ ਹੈਗੇ ਆ। ਜਿਵੇਂ ਆਪਾਂ ਕਮਾਦ ਦੀ ਗੱਲ ਕਰੀਏ ਤਾਂ ਕਮਾਦ ਦੇ ਵਿੱਚ ਜਿਵੇਂ ਆਪਾਂ ਟ੍ਰਾਈਕੋਗਾਮਾ ਕਲੋਨਿਸਿਸ ਆਉਂਦਾ ਹੈਗਾ, ਟ੍ਰਾਈਕੋਗਾਮਾ ਜਪਾਨੀਕਮ ਆਉਂਦਾ ਹੈਗਾ, ਤਾਂ ਇਹ ਇਹਦੇ ਨਾਲ ਆਪਾਂ ਜਿਹੜੀ ਅਗੇਤੀ ਫੋਟ ਦਾ ਇਹਦਾ ਗੜੂਆ ਹੁੰਦਾ ਜਾਂ ਤਣੇ ਦਾ ਗੜੂਆ ਹੁੰਦਾ ਇਹਦੇ, ਇਹਦੀ ਆਪਾਂ ਜਿਹੜੀ ਦੇਖਭਾਲ ਇਹਦੀ ਕਰ ਸਕਦੇ ਹਾਂ ਆਪਾਂ। ਤਾਂ ਇਸੇ ਤਰ੍ਹਾਂ ਹੀ ਜਿਹੜੇ ਆਪਣੇ ਮੱਕੀ ਦਾ ਗੜੂਆ ਹੈਗਾ ਜਾਂ ਜਾਂ ਆਪਣੇ ਝੋਨੇ ਦਾ ਗੜੂਆ ਹੈਗਾ, ਪੱਤਾ ਲਪੇਟ ਸੁੰਡੀ ਆਉਂਦੀ ਹੈ ਜਾਂ ਝੋਨੇ ਵਿੱਚ, ਤਾਂ ਉਹਨੂੰ ਵੀ ਆਪਾਂ ਟ੍ਰਾਈਕੋਗ੍ਰਾਮਾ ਕਾਰਡ ਹੁੰਦੇ ਆ ਆਪਣੇ, ਟ੍ਰਾਈਕੋਗ੍ਰਾਮਾ ਕਲੋਨਸਿਸ ਕਹਿ ਦਿੰਦੇ ਹੈਗੇ ਆ ਜਾਂ ਟ੍ਰਾਈਕੋਗ੍ਰਾਮਾ ਜਪਾਨੀਕਮ ਕਹਿ ਦਿੰਦੇ ਹੈਗੇ ਆ। ਤਾਂ ਇਹਨਾਂ ਦੀ ਵਰਤੋਂ ਕਰਕੇ ਆਪਾਂ ਜਿਵੇਂ ਚਾਲੀ ਚਾਲੀ ਕਾਰਡ ਵਰਤ ਕੇ ਆਪਾਂ ਇੱਕ ਏਕੜ ਦੇ ਤਾਂ ਕਈ ਵਾਰੀ ਵਰਤੇ ਜਾਂਦੇ ਆ ਇਹ, ਜੋ ਫਸਲ ਜਦੋਂ ਉੱਗਦੀ ਆ ਤਾਂ ਇਹਦੇ ਹਿਸਾਬ ਨਾਲ ਆਪਾਂ ਇਹਨਾਂ ਦੀ ਕਰ ਸਕਦੇ ਹਾਂ, ਵਿਉਂਤਬੰਦੀ ਕਰ ਸਕਦੇ ਹਾਂ।
ਡਾਕਟਰ ਸਾਹਿਬ, ਕੀਟ ਪ੍ਰਬੰਧਨ ਤੋਂ ਇਲਾਵਾ ਜਿਹੜੇ ਜੈਵਿਕ ਖੇਤੀ ਵਿੱਚ ਕੁਝ ਬਿਮਾਰੀਆਂ ਜਾਂ ਨਦੀਨਾਂ, ਉਹਨਾਂ ਦੀ ਰੋਕਥਾਮ ਆਪਾਂ ਕਿਵੇਂ ਕਰ ਸਕਦੇ?
ਬਿਲਕੁਲ ਜੀ, ਇਹਦੇ ਵਿੱਚ ਨਦੀਨ ਪ੍ਰਬੰਧ ਦਾ ਹੈਗਾ ਜਿਹੜਾ, ਉਹ ਵੀ ਆਪਾਂ ਨੂੰ ਕਾਸ਼ਤਕਾਰੀ ਦੇ ਜਿਹੜੇ ਢੰਗ ਹੈਗੇ ਆ, ਉਹ ਆਪਾਂ ਨੂੰ ਬਦਲ ਕੇ ਵਿਉਂਤਬੰਦੀ ਕਰਕੇ ਤਾਂ ਉਵੇਂ ਆਪਾਂ ਨੂੰ ਨਦੀਨਾਂ ਨੂੰ ਕਾਬੂ ਕਰਨਾ ਪੈਂਦਾ। ਇਹਦੇ ਵਿੱਚ ਜਿਵੇਂ ਆਪਾਂ ਮੱਕੀ ਦੀ ਫਸਲ ਦੀ ਗੱਲ ਕਰੀਏ ਤਾਂ ਮੱਕੀ ਦੀ ਫਸਲ ਦੇ ਵਿੱਚ ਜਿਹੜੀ ਨਾਲ ਲਾਈਨ ਆ, ਉਹਦੇ ਵਿੱਚ ਆਪਾਂ ਚੌਲੇ ਬੀਜ ਦਈਏ ਤਾਂ ਉਹਦੇ ਨਾਲ ਇਹਦੇ 'ਚ ਬਹੁਤ ਘੱਟ ਨਦੀਨ ਹੁੰਦੇ ਆ। ਇਸੇ ਤਰ੍ਹਾਂ ਹੀ ਜਿਹੜੀ ਕਣਕ ਆ, ਕਣਕ ਆਪਾਂ ਜੇ ਬੈੱਡਾਂ ਉੱਤੇ ਬੀਜਦੇ ਆ ਫਿਰ ਵੀ ਨਦੀਨਾਂ ਦਾ ਜਿਹੜਾ ਘੱਟ ਹਮਲਾ ਦੇਖਣ ਨੂੰ ਆਉਂਦਾ। ਤੇ ਜਿਵੇਂ ਹਲਦੀ ਦੀ ਫਸਲ ਦੀ ਗੱਲ ਕਰੀਏ ਆਪਾਂ, ਹਲਦੀ ਦੀ ਫਸਲ ਦੇ ਵਿੱਚ ਜੇ ਆਪਾਂ ਪਰਾਲੀ ਝੋਨੇ ਦੀ ਵਿਛਾ ਦਿੰਨੇ ਹੈਗੇ ਆ ਤਾਂ ਉਹਦੇ ਨਾਲ ਵੀ ਨਦੀਨ ਜਿਹੜੇ ਬਹੁਤ ਘੱਟ ਹੁੰਦੇ ਆ। ਤੇ ਜੇ ਆਪਾਂ ਉੱਲੀਆਂ ਦੀ ਗੱਲ ਕਰੀਏ, ਜਿਵੇਂ ਫੰਗਸ ਰੋਗ ਪੈ ਜਾਂਦੇ ਹੈਗੇ ਆ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਆਪਣੇ ਕੋਲੇ ਬੈਨੀਫੀਸ਼ੀਅਲ ਜਿਹੜੀਆਂ ਲਾਭਕਾਰੀ ਉੱਲੀਆਂ ਆਉਂਦੀਆਂ ਇਹਦੇ 'ਚ, ਉਹਨਾਂ ਦੀ ਵਰਤੋਂ ਆਪਾਂ ਕਰ ਸਕਦੇ, ਜਿਵੇਂ ਟ੍ਰਾਈਕੋਡਰਮਾ ਹੋ ਗਈ। ਟ੍ਰਾਈਕੋਡਰਮਾ ਦਾ ਝੋਨੇ ਦੇ ਵਿੱਚ ਆਪਾਂ ਆਮ ਹੀ ਵਰਤਦੇ ਹੈਗੇ ਆ, ਜਿਹੜਾ ਆਪਣਾ ਪੈਰ ਗਲਣ ਤੋਂ ਰੋਗ ਹੁੰਦਾ ਹੈਗਾ ਤੇ ਜਿਹੜੇ ਉੱਚੇ ਨਿਕਲ ਜਾਂਦੇ ਆ ਬੂਟੇ। ਤਾਂ ਇਸੇ ਤਰ੍ਹਾਂ ਹੀ ਕਈ ਹੋਰ ਤਰ੍ਹਾਂ ਦੀਆਂ ਉੱਲੀਆਂ ਆਉਂਦੀਆਂ ਹੈਗੀਆਂ ਕਾਫੀ ਤਰ੍ਹਾਂ ਦੀਆਂ, ਉਹਨਾਂ ਨੂੰ ਵਰਤ ਕੇ ਆਪਾਂ ਜਿਹੜਾ ਬਹੁਤ ਵਧੀਆ ਢੰਗ ਨਾਲ ਇਹਦੀ ਆਪਾਂ ਰੋਕਥਾਮ ਕਰ ਸਕਦੇ ਹਾਂ।
ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਦੱਸਿਆ ਵੀ ਜੈਵਿਕ ਖੇਤੀ ਜਿਹੜੀ ਹੈ ਉਹ ਕਿਸੇ ਵੀ ਕਿਸਾਨ ਵੀਰ ਵੱਲੋਂ ਕੀਤੀ ਜਾ ਸਕਦੀ ਹੈ, ਪਰ ਜੇਕਰ ਕੋਈ ਕਿਸਾਨ ਵੀਰ ਇਸ ਨੂੰ ਵਪਾਰਕ ਪੱਧਰ ਤੇ ਕਰਨਾ ਹੈ, ਇਸ ਸੰਬੰਧੀ ਜਿਹੜੀ ਸਰਟੀਫਿਕੇਸ਼ਨ ਹੈ ਉਹ ਕਿਵੇਂ ਕੀਤੀ ਜਾਂਦੀ ਹੈ ਤੇ ਕਿਸ ਸੰਸਥਾ ਵੱਲੋਂ ਕੀਤੀ ਜਾਂਦੀ ਹੈ, ਇਸ ਦਾ ਕੀ ਪ੍ਰੋਸੈਸ, ਇਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਤੁਸੀਂ ਸਾਂਝੀ ਕਰੋ।
ਬਿਲਕੁਲ ਜੀ, ਦੇਖੋ ਜਿਹੜੀ ਜੈਵਿਕ ਖੇਤੀ ਆ, ਇਹਦਾ ਜਿਹੜਾ ਵਪਾਰਕ ਪੱਧਰ ਤੇ ਕਰਨਾ ਇਹਦਾ, ਕਿਉਂਕਿ ਅੱਜ ਕੱਲ੍ਹ ਇਹਦੇ 'ਚ ਬਹੁਤ ਲਾਭ ਹੈਗਾ। ਇਹ ਜਿਹੜੀ ਜਿੰਸ ਆ, ਜਿਹੜੀ ਜੈਵਿਕ ਖੇਤੀ ਦੀ ਜਿੰਸ ਆ, ਬਹੁਤ ਮਹਿੰਗੀ ਵਿਕਦੀ ਆ ਇਹ ਆਮ ਦੂਜੀ ਜਿੰਸ ਨਾਲੋਂ, ਕਿਉਂਕਿ ਇਹਦੇ 'ਚ ਆਪਣਾ ਸਿਹਤ ਪੱਖੋਂ, ਵਾਤਾਵਰਨ ਪੱਖੋਂ ਤੇ ਸਮਾਜਿਕ ਪੱਖੋਂ ਇਹਦਾ ਜਿਹੜਾ ਬਹੁਤ ਜ਼ਿਆਦਾ ਮਹੱਤਵ ਆ। ਇਹਦੇ ਵਿੱਚ ਕੀ ਹੈਗਾ ਕਿ ਭਾਰਤ ਸਰਕਾਰ ਦੁਆਰਾ ਜੇ ਇਹਨੇ ਵਪਾਰਕ ਪੱਧਰ ਤੇ ਕਰਨਾ ਹੈਗਾ ਤਾਂ ਅਠਾਈ ਏਜੰਸੀਆਂ ਨਿਰਧਾਰਤ ਕੀਤੀਆਂ ਸਰਕਾਰ ਨੇ। ਇਹ ਅਠਾਈ ਏਜੰਸੀਆਂ ਦੇ ਦੇਸ਼ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਐਡਰੈਸ ਆ, ਕੋਈ ਜੈਪੁਰ ਆ, ਕੋਈ ਦਿੱਲੀ ਆ, ਕੋਈ ਕਿਹੜੇ ਦੇਸ਼ 'ਚ, ਕੋਈ ਕਿਹੜੇ ਬ੍ਰਾਂਚ ਆ, ਕੋਈ ਕਿਹੜੇ 'ਚ ਆ। ਤਾਂ ਉਹਦੇ ਹਿਸਾਬ ਦੇ ਨਾਲ ਆਪਾਂ ਜਦੋਂ ਫਾਰਮਰ ਉੱਥੇ ਰਜਿਸਟਰਡ ਕਰਾ ਲੈਂਦਾ ਆਪਦੇ ਆਪ ਨੂੰ, ਤਾਂ ਉਹ ਜਿਹੜਾ ਹੈਗਾ ਅਚਨਚੇਤ ਉਹਦਾ ਖੇਤ ਦਾ ਦੌਰਾ ਕਰਦੀਆਂ ਉਹ ਏਜੰਸੀਆਂ, ਤੇ ਉਸ ਤੋਂ ਦੱਸੇ ਬਿਨਾਂ ਉਹਨੂੰ ਵਾਰੀ-ਵਾਰੀ ਚੈੱਕ ਕੀਤਾ ਜਾਂਦਾ ਦੋ ਤਿੰਨ ਸਾਲਾਂ ਦੇ ਵਿੱਚ ਵਿੱਚ, ਤੇ ਉਹਦੇ ਸਾਰੇ ਪੱਧਰ ਵੇਖੇ ਜਾਂਦੇ ਹੈ ਕਿ ਇਹ ਬਫਰ ਜ਼ੋਨ ਅਪਲਾਈ ਕਰ ਰਿਹਾ ਹੈਗਾ ਜਾਂ ਇਹ ਜਿਹੜੇ ਨਦੀਨ ਨਾਸ਼ਕ ਜਾਂ ਕੋਈ ਇੱਦਾਂ ਦੀਆਂ ਕੋਈ ਕੈਮੀਕਲ ਚੀਜ਼ਾਂ ਤਾਂ ਨਹੀਂ ਵਰਤ ਰਿਹਾ ਹੈਗਾ। ਉਹ ਵਾਰੀ-ਵਾਰੀ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਤਾਂ ਉਸ ਤੋਂ ਦੋ ਰਜਿਸਟ੍ਰੇਸ਼ਨ ਦੋ ਸਾਲ ਹੋਣ ਤੋਂ ਬਾਅਦ, ਤੀਜੇ ਸਾਲ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਸਰਟੀਫਿਕੇਟ ਦੇ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹ ਆਪਦੀ ਜਿੰਸ ਨੂੰ ਕਿਤੇ ਵੀ ਸਰਟੀਫਿਕੇਟ ਦਿਖਾ ਕੇ ਵੇਚ ਸਕਦਾ।
ਠੀਕ।
ਸੋ ਕਿਸਾਨ ਵੀਰੋ, ਡਾਕਟਰ ਗਗਨਦੀਪ ਸਿੰਘ ਮਾਨ ਨੇ ਤੁਹਾਨੂੰ ਜੈਵਿਕ ਖੇਤੀ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਇਸ ਲਈ ਸਾਰੇ ਕਿਸਾਨ ਵੀਰਾਂ ਨੂੰ ਖੇਤੀਬਾੜੀ ਵਿਭਾਗ ਵੱਲੋਂ ਅਪੀਲ ਹੈ ਕਿ ਜਿਹੜੇ ਆਪਣੇ ਵਾਤਾਵਰਨ ਨੂੰ ਬਚਾਉਣ ਵਿੱਚ ਥੋੜ੍ਹਾ ਥੋੜ੍ਹਾ ਯੋਗਦਾਨ ਆਪਾਂ ਜ਼ਰੂਰ ਪਾਈਏ। ਆਪਣੇ ਘਰਾਂ ਵਿੱਚ ਥੋੜ੍ਹੀ ਥੋੜ੍ਹੀ ਖੇਤੀ ਜਿਹੜੀ ਹੈ ਜੈਵਿਕ ਖੇਤੀ ਸ਼ੁਰੂ ਕਰੀਏ। ਥੋੜ੍ਹੇ ਜਿਹੇ ਅਸੀਂ ਪਰਲਿਆਂ ਤੋਂ ਸ਼ੁਰੂ ਕਰਕੇ ਇੱਕ ਕਿੱਲਾ, ਦੋ ਕਿੱਲੇ ਤੱਕ ਪਹੁੰਚ ਗਏ, ਤਾਂ ਜੋ ਜਿਹੜੀਆਂ ਆਪਣੇ ਘਰਾਂ ਵਿੱਚ ਲਗਾਤਾਰ ਬਿਮਾਰੀਆਂ ਵੱਧ ਰਹੀਆਂ ਜਾਂ ਅਸੀਂ ਆਪਣਾ ਵਾਤਾਵਰਨ ਜਿਹੜਾ ਪਲੀਤ ਹੋ ਰਿਹਾ, ਇਸ ਨੂੰ ਆਪਾਂ ਪਲੀਤ ਹੋਣ ਤੋਂ ਬਚਾ ਸਕੀਏ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।